ਲੈ ਵੀ ਮਿੱਤਰੋ, ਅੱਜ ਆਏ ਬਾਈ ਆਪਾਂ ਹੈਪੀ ਕੋਲੇ, ਠੀਕ ਹੈ, ਤੇ ਮਾਸਟਰ ਅੱਜ ਘੋੜੀ ਦੇ ਮਾਸਟਰ ਨੂੰ ਬਿਠਾਵਾਂਗੇ। ਮਾਸਟਰ ਬੈਠੇਗਾ?
ਨਾ ਜੀ।
ਹੈ ਜਵਾਬ ਦੇਈ ਜਾਣਾ, ਕੀ ਹੋ ਗਿਆ? ਤੇ ਇਧਰੋਂ ਘੋੜੀ ਕੱਢਤੀ ਬਈ, ਠੀਕ ਹੈ, ਉਹ ਕਿੱਧਰ ਰਹਿ ਗਿਆ? ਤੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਲੌਗ ਘੈਂਟ ਲੱਗੂਗਾ, ਠੀਕ ਹੈ। ਕਿਹੜੇ ਨੇ ਚੜਨਾ? ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਫਿਰ। ਇਹ ਬਾਹਲਾ ਗੁੱਸੇ ਰਹਿੰਦਾ। ਉਧਰ ਆਪਣੀ ਜਿੰਮੀ ਆ, ਠੀਕ ਆ, ਕੱਢ ਲਈ ਘੋੜੀ। ਘੋੜੀ ਸਿਆਣੀ ਬਹੁਤ ਆ, ਠੀਕ ਆ। ਆਇਆ ਮਾਸਟਰ, ਫੜ ਤਾਂ ਲੈ ਫਿਰ ਇਹਨੂੰ, ਫੋਟੋਆਂ ਖਿੱਚਾਂਗੇ ਤੇਰੀਆਂ। ਹੈ ਆ ਕੰਨਾਂ ਚੱਲਦੇ ਤਾਂ ਨਹੀਂ ਹੈਗੇ? ਕੰਨਾਂ ਚੱਲਦੇ ਤਾਂ ਨਹੀਂ?
ਨਾ ਨਾ।
ਬੰਦ ਨੇ। ਆ ਜਾ, ਆ ਜਾ ਓਏ, ਆਜੂਆ। ਚੱਲ ਲੈ ਕੇ ਚੱਲ, ਲੈ ਕੇ, ਲੈ ਕੇ ਚੱਲ, ਲੈ ਕੇ ਚੱਲ, ਉਹ ਉੱਥੇ ਚੱਲ। ਚਾਰ ਕੇ ਲਿਆਉਣੇ ਆ। ਦੋਨੇ ਛੱਡ ਦੇ, ਮੈਂ ਕਹਿਣਾ ਦੇਖੀ ਚੱਲਿਓ ਬਈ। ਗੱਦੀ ਗੁੱਦੀ ਪਾਈ ਨਹੀਂ ਅੱਜ, ਐਂ ਕੱਢ ਲਏ। ਆ ਜਾ, ਆ ਜਾ, ਉਧਰ ਆ ਦੇ, ਆ ਦੇ, ਆ ਜਾ ਫਿਰ। ਵੜਕ ਨਹੀਂ ਮਾਰਦਾ ਓਏ। ਦੇਖ ਇਧਰੋਂ ਇਹਦੀ ਐਂਟਰੀ ਕਰੋ ਚੈੱਕ। ਚੱਲ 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 ਚੱਲ। ਐ ਆ ਬਈ, ਕੱਢਤੇ ਨਾ ਹੁਣ। ਹੁਣ ਮਾਸਟਰ ਕੋਲ ਚੱਲਦੇ ਆਂ ਆਪਾਂ, ਸਵਾਲ ਜਵਾਬ ਕਰਦੇ ਆਂ, ਉਹਨੂੰ ਪੁੱਛਦੇ ਆਂ ਵੀ ਕੀ ਮਾਹੌਲ ਹੈ। ਇਹਨੂੰ ਬਈ ਪੂਰਾ ਸ਼ੌਂਕ ਪੈ ਗਿਆ ਘੋੜੀ ਦਾ, ਤੇ ਘੋੜੀ ਇਹਨੇ ਲੈ ਕੇ ਆਉਣੀ ਆ। ਇੱਧਰ ਆ ਆਉਂਦੇ, ਉਧਰੋਂ ਹਾਸ਼ਰ ਹੋਰੀ ਆ ਗਏ, ਹਾਸ਼ਰ ਹੋਰਾਂ ਨੂੰ ਪੁੱਛਦੇ ਆਂ।
ਹਸ਼ਰ ਦਾ ਗ੍ਰੇਟ।
ਹਾਸ਼ਰ ਦਾ ਗ੍ਰੇਟ। ਰੋਕ, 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 ਬਸ, ਬਸ, ਬਸ। ਘੋੜੀਆਂ ਡਰਾਈ ਜਾਂਦੇ ਹੋ ਯਾਰ ਤੁਸੀਂ। ਹੋਰ ਫਿਰ ਕੀ ਲਿਆਂਦਾ? ਰੋਕ, ਰੋਕ, ਤੇਰੀ ਇੰਟਰਵਿਊ ਲੈਂਦੇ ਆ। ਕਿੱਥੋਂ ਲਿਆਇਆ?
ਗੱਲ ਸੁਣ ਨਾ।
ਦਿਖਾਈ, ਕਰਾਈ ਚੈੱਕ। ਮਨਦੀਪ, ਦੇਖ ਬਾਈ, ਇੰਨੀ ਸੇਵਾ ਕਰਦੇ ਆ ਇਹ। ਦੇਖ, ਕੱਢ ਕੇ ਦਿਖਾਈ, ਥੱਬਾ ਕੱਢ ਕੇ ਦਿਖਾਈ। ਦੇਖ ਬਾਈ, ਐ ਹੁੰਦਾ। ਨਾਲੇ ਤਾਂ ਬਾਈ ਇਹ ਡਾਇਮੰਡ ਫੀਡ ਵਰਤਦੇ ਨੇ, ਠੀਕ ਹੈ, ਤੇ ਹਾਂ, ਨਾਲੇ ਡਾਇਮੰਡ ਫੀਡ ਵਰਤਦੇ ਆ ਅਸ਼ਬ, ਤੇ ਨਾਲੇ ਬਾਈ ਇਹ ਖੱਬਲ ਲੈ ਕੇ ਆ।
ਕੱਲ ਨੂੰ ਸ਼ਾਮ ਜੀ ਨੂੰ ਆਵਾਂਗੇ।
ਦੋਨੇ ਗਏ ਸੀ। ਹਾਂ, ਪ੍ਰਮੋਸ਼ਨ ਕਰਤੀ ਬਾਈ। ਸਭ ਵਰਤਦੇ ਆ, ਆਹ ਦੇਖ। ਆਸ਼ਬ ਫੀਡ ਵਰਤਦੇ ਆ।
ਵਿੱਕੀ ਸੇਠ ਤੋਂ ਆਈ ਆ।
ਹਾਂ, ਵਿੱਕੀ ਸੇਠ ਤੋਂ ਆਈ ਆ, ਵਿੱਕੀ ਸੇਠ ਕੋਲ ਆਈ ਆ। ਠੀਕ ਆ, ਹੁਣ ਇਹ ਝਾਕੀ ਜਾਂਦੇ, ਲੈ ਖਵਾ ਕੇ ਜਾ ਥੋੜਾ ਜਿਹਾ ਇਹਨੂੰ ਫਿਰ। ਖਵਾ, ਖਵਾ, ਖਵਾ। ਦਾ ਦੇਖ, ਕਰਾ ਦਰਸ਼ਨ। ਦੇਖ ਬਈ, ਖੱਬਲ ਖਾ ਕੇ ਜਾਨਵਰ ਇੰਨੇ ਖੁਸ਼ ਨੇ। ਹੁਣ ਦੇਖੀ ਚਲੋ, ਇੱਥੇ ਖੜੇ ਖੜੇ ਨੂੰ ਖਵਾ ਦਾਂਗੇ। ਆ ਜਾ ਓਏ, ਤੂੰ ਵੀ ਰਹਿ ਗਿਆ। ਆ ਜਾ, ਆ ਜਾ, ਮੂਹਰੇ ਆ ਜਾ। ਲੈ ਮਨਦੀਪ, ਉਹਨੂੰ ਵੀ ਖਵਾ।
ਆਊਗਾ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ।
ਆ ਤੈਨੂੰ ਦੇਖ ਕੇ ਬੜਾ ਚੱਲਦਾ ਉਹ।
ਅੱਛਾ, ਲੈ ਮਾਸਟਰਾ, ਘੋੜੀ ਤੈਂ ਲਿਆਉਣੀ ਆ।
ਲਿਆਉਣੀ ਆ।
ਐ ਖੱਬਲ ਲਿਆਉਣਾ ਪਿਆ ਕਰੂ।
ਖੱਬਲ ਵਾਧੂ ਆਪਣੇ ਪਿੱਛੇ, ਵਾਧੂ ਖੱਬਲ।
ਪਿੱਛੇ ਵਾਲਾ ਨਹੀਂ ਖੱਬਲ ਲੋਟ ਆਉਂਦਾ, ਵਾਧੂ ਨਹੀਂ ਰਹਿੰਦਾ ਉਹ। ਹਾਂ।
ਸਵਾਦ ਨਹੀਂ ਆਉਂਦਾ।
ਹਾਂ, ਉਹਨੂੰ ਮੈਂ ਖਵਾ ਕੇ ਆਵਾਂ। ਲੈ ਆਪਾਂ ਉਹਨੂੰ ਖਵਾ ਕੇ ਆਉਣੇ ਮਾੜਾ ਜਿਹਾ, ਜੇ ਲਵੇ ਆਊਗਾ। ਹੈਂ, ਆ ਲੈ ਬਾਹ ਵੀ ਤੇਰੇ। ਲੈ ਪੁੱਤ ਆ ਜਾ, ਆ ਜਾ ਪੁੱਤ, ਲੈ।
ਲੈ, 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 ਖਾ ਦੇ।
ਉਹ ਖਵਾ ਦਾਂਗੇ, ਏਡੀ ਕੀ ਗੱਲ। ਲੈ ਆ ਜਾ ਫਿਰ।
ਬਸ, ਬਸ।
ਜਾਣੇ ਵਾਲੇ ਹੋ ਗਏ ਸੀ, ਡਰਾਉਣ ਲੱਗ ਗਿਆ। ਆ ਖੜੀਆਂ, ਆ ਖੜੀਆਂ ਬਾਈ ਦੇਖ। ਠੀਕ ਹੈ, ਖੋਲ ਦੇ, ਖੋਲ ਦੇ। ਇੱਥੇ ਖੜੀਆਂ ਨੂੰ ਖਵਾ ਦਾਂਗੇ, ਦੇਖੀ ਚੱਲੀਂ। ਕਿ ਨਹੀਂ ਹਜ਼ਰ?
ਹਾਂਜੀ।
ਆਇਆ ਬਾਈ ਕੰਮ। ਠੀਕ ਆ।
ਹਾਂਜੀ ਕਹਾਂ, ਹਾਂਜੀ।
ਹਾਂਜੀ, ਫਿਰ ਸਹੀ, ਠੀਕ ਹੈ ਫਿਰ। ਦੇਖ ਹੁਣ ਬਾਈ ਆ ਜ਼ਰੂਰੀ ਆ, ਜਿੰਨਾ ਚਿਰ ਮੂੰਗਫਲੀ ਦਾ ਨੀਰਾ ਨਹੀਂ ਆਉਂਦਾ। ਠੀਕ ਆ, ਲਾਤਾ ਬਾਈ ਇੱਥੇ ਲੰਗਰ ਇਹਨਾਂ ਦਾ।
ਇਹਦਾ ਘਿਓ ਜਿੰਨਾ ਕੰਮ ਕਰਦਾ।
ਹਾਂ, ਘਿਓ ਜਿੰਨਾ ਕੰਮ ਕਰਦਾ। ਜ਼ਰੂਰੀ ਆ ਬਾਈ ਇਹ। ਬੰਦੇ ਕਹਿ ਦਿੰਦੇ ਨਾ, ਚੱਲ ਖਾ ਲਾ ਫਿਰ, ਕਿੱਧਰ ਜਾਨੀ ਆ? ਗੇੜਾ ਕੱਢ ਕੇ ਆਊ, ਹਾਜ਼ਮੇ ਕਰਕੇ ਆਊ ਇਹ। ਚੱਕ ਆ ਲੱਗ ਗਿਆ ਓਏ, ਤੇ ਕਹਿੰਦਾ ਤੂੰ ਦੇਖ ਗਗਨ, ਮਾਸਟਰ ਉਹ ਲੱਗ ਗਿਆ ਕਿ ਦੇਖ।
ਐਂ ਤਾਂ ਲੱਗਦਾ ਹੈ ਜੇ।
ਛੇੜੀ ਨਾ, ਛੇੜੀ ਨਾ, ਛੇੜੀ ਨਾ, ਤੂੰ ਛੇੜੀ ਨਾ। ਦੇਖ ਕਰੋ ਚੈੱਕ, ਆ ਵੀ ਲੱਗੂ।
ਉਹ ਖਾ ਲੋ ਹਰਾ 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 ਹਰਾ। ਦੇਖ, ਐਂ ਧਰਤਾ ਬਈ ਲਿਆ ਕੇ, ਐਂ ਖਾਂਦੀਆਂ ਇਹ। ਨਾ ਪੁੱਤ ਨਾ, ਬਸ ਬਸ ਮੇਰੀ ਮਿੱਠੀ ਹੈ। ਹੋਰ ਫਿਰ ਮਾਸਟਰਾ ਕੀ ਕਹਿਣਾ ਚਾਹੇਗਾ ਵੀ ਘੋੜੀ ਦਾ ਸ਼ੌਂਕ ਚੰਗਾ?
ਪੂਰਾ ਘੈਂਟ ਆ ਬਾਈ।
ਤੈਨੂੰ ਘੋੜੀ ਦਾ ਸ਼ੌਂਕ ਕਿੱਥੋਂ ਪਿਆ?
ਹੈ?
ਹੈ?
ਸ਼ੌਂਕ ਹੁਣ ਤੈਨੂੰ ਪਤਾ ਹੀ ਆ, ਆਪਣੇ ਪੰਜਾਬੀਆਂ ਦੇ ਬਲੱਡ 'ਚ ਹੀ ਆ ਇਹ ਸਾਰਾ ਕੁਝ।
ਅੱਛਾ, ਵੀ ਰੱਖਣੀ ਰੱਖਣੀ ਆ।
ਹੋਰ ਰੱਖਾਂਗੇ ਲਾਜ਼ਮੀ।
ਅੱਛਾ, ਕਿਹੜੀ ਰੱਖੇਗਾ, ਮਾਰਵਾੜੀ ਕਿ ਨੁਕਰੀ?
ਐ ਆ, ਪਹਿਲੀ ਵਾਰੀ ਰੱਖਣੀ ਆ, ਮਾਰਵਾੜੀ ਠੀਕ ਆ ਯਾਰ।
ਹਨਾ, ਮਾਰਵਾੜੀ ਠੀਕ ਹੈ।
ਮਾਰਵਾੜੀ ਸਹੀ ਆ।
ਹਾਂ,
ਉਹ ਨੁਕਰੀ ਥੋੜੀ ਜਿਹੀ ਨਸਲ ਸੋਹਲ ਆ।
16। ਹਾਂ ਵੀ
ਹੁਣ ਵਿੱਚ ਕਈ ਕਹਿਣਗੇ ਵੀ ਕਾਹਨੂੰ, ਤੈਨੂੰ ਕੀ ਪਤਾ ਯਾਰ 16 ਕਿੰਨਾ, ਪਰ 16 ਆ ਮਾਰਵਾੜੀ ਆ ਫਿੱਟ।
16। ਨਹੀਂ, ਤੈਨੂੰ ਸ਼ੌਂਕ ਸਵਾਰੀ ਦਾ?
ਹਾਂ ਹਾਂ, ਰਾਈਡਿੰਗ ਲਈ ਲਿਆਵਾਂਗੇ ਆਪਾਂ, ਆਪਾਂ ਨੂੰ ਕੋਈ ਬਾਹਲਾ ਹੋਣੀ ਹੈਗਾ ਬਰੀਡ ਦਾ ਜਾਂ ਕਿਵੇਂ, ਕਿਉਂਕਿ ਯਾਰ ਫਸਟ ਟਾਈਮ ਆ ਯਾਰ ਆਪਾਂ ਹੁਣ ਬਰੀਡਿੰਗ ਤੇ ਆਪਾਂ ਇੰਨਾ ਕੰਮ ਨਾ ਤਾਂ ਨੌਲੇਜ ਆ ਬਾਹਲੀ ਬਰੀਡਿੰਗ ਦੀ।
ਸ਼ੌਂਕ ਸਵਾਰੀ ਦਾ। ਹਾਂ ਸਹੀ ਹੈ, ਸਹੀ ਹੈ।
ਆਪਾਂ ਐਂ ਕਹਿ ਦਈਏ, ਹੁਣ ਆਪਾਂ ਨੂੰ ਕੀ ਪਤਾ ਵੀ ਕੀ ਕੁਛ ਬਾਹਲਾ ਚੱਕ ਹੁੰਦਾ ਘੋੜਿਆਂ ਦਾ।
ਹਾਂ ਪਰ ਇਹ ਜਾਨਵਰ ਨਾ ਬਾਈ ਆਪਾਂ ਕਹਿਣ ਲੱਗ ਜਾਂਦੇ ਆ ਵੀ ਜਾਨਵਰ ਵੀ ਕੱਲਾ ਸਟ੍ਰੈਸ ਚ ਆਦਾ ਕੱਲਾ ਬਾਈ ਕੋਈ ਜਾਨਵਰ ਰੱਖ ਲਓ ਸਟ੍ਰੈਸ ਚ ਆਉਂਦਾ ਆਊਗਾ ਬਾਈ, ਬੇਸ਼ੱਕ ਕਿਵੇਂ ਆ।
ਕੱਲਾ ਤਾਂ ਆਊਗਾ ਬਾਈ। ਬਾਕੀ ਯਾਰ ਜੇ ਯਾਰ ਘੋੜਾ ਰੱਖ ਲਿਆ, ਘੋੜੀ ਰੱਖ ਲਈ, ਆਪਾਂ ਜਾਣਾ ਹੀ ਨਹੀਂ ਉਹਦੇ ਕੋਲੇ, ਠੀਕ ਹੈ, ਤੇ ਜਾਂ ਵੀ ਆਪਾਂ ਬੰਦਾ ਰੱਖ ਲਿਆ ਯਾਰ, ਉਹੀ ਸਾਂਭੂਗਾ, ਆਪਾਂ ਬਸ ਦੇਖਣਾ ਹੀ ਜਿਵੇਂ ਵੱਡੇ ਫਾਰਮ ਨੇ ਕਈ ਹੁੰਦਾ ਹੈਗਾ, ਤੇ ਉਹ ਬਾਈ ਉਹ ਅਗਰੈਸਿਵ ਘੋੜਾ ਫਿਰ ਅਗਰੈਸਿਵ ਤਾਂ ਹੀ ਹੁੰਦਾ।
ਹਾਂ ਹਾਂ, ਐਂ ਹੁੰਦਾ, ਸਹੀ ਗੱਲ ਆ। ਆਹ ਦੇਖੋ ਬਾਈ, ਹੁਣ ਇੱਥੇ ਕੱਢ ਲਏ, ਚਾਰਨ ਲੱਗ ਗਏ। ਇੱਥੇ ਇੰਨਾ ਕਿ ਇਹਨੂੰ ਬਾਹਰ ਅੰਦਰ ਲਿਆਏ ਨਾ, ਠੀਕ ਆ, ਇਹ ਮੂੰਹ ਮਾਰ ਲੈਣਗੇ ਤੇ ਖੁਸ਼ ਰਹਿਣਗੇ। ਮਰਜ਼ੀ ਦਾ ਖਾ ਕੇ ਹੁਣ ਇਹ ਝੋਨਾ ਖਾ ਲਿਆ ਨੇ ਜਿੰਮੀ ਨੇ ਪਰਾਂ ਤੋਂ, ਹੁਣ ਬਾਈ ਇਹ ਖੱਬਲ ਨੂੰ ਮੂੰਹ ਮਾਰਨ ਲੱਗੀ। ਮਰਜ਼ੀ ਦਾ ਖਾ ਕੇ ਤਾਂ ਬਾਹਲਾ ਖੁਸ਼ ਨੇ ਇਹ, ਠੀਕ ਆ। ਇੱਧਰੋਂ ਹਸ਼ਰ ਆ ਗਿਆ, ਠੀਕ ਆ। ਹਸ਼ਰ ਸਿਆਂ ਫਿਰ ਪੂਰੀ ਆ ਤਿਆਰੀ ਹੈ?
ਪੂਰੀ ਆਈ, ਪੂਰੀ ਤਿਆਰੀ ਆ।
ਪੂਰੀ ਆ। ਕੀ ਕਹਿਣਾ ਚਾਹੇਗਾ?
ਤਿਆਰੀ ਵੀ ਖੱਬਲ ਖੁੱਬਲ ਪਾਇਆ ਕਰੋ, ਘੋੜੀਆਂ ਹੀ ਰੱਖਣੀਆਂ ਨੇਗੀਆਂ।
ਅੱਛਾ, ਪੂਰਾ ਠੀਕ ਹੈ, ਲਿਆਉਣਾ ਪੈਂਦਾ, ਸਹੀ ਗੱਲ ਆ।
ਪੂਰਾ ਲਿਆਉਣਾ ਪੈਂਦਾ ਹੈਗਾ।
ਆਹ ਦੇਖੋ ਬਾਈ, ਹੈ ਪੱਕੀ ਪੱਕੀ ਪੂਰੀ ਜਮਾਂ,
ਇਹ ਪੱਕੀ ਡਿਊਟੀ ਆ ਸ਼ਰਾਰਾਂ ਦੀ।
ਔਰ ਰੋਜ਼ ਜਾਣਾ ਪੈਂਦਾ।
ਰੋਜ਼ ਜਾਣਾ ਪੈਂਦਾ। ਆਹ ਦੇਖ, ਆਹ ਦੇਖ, ਇਹਦੇ ਲੱਛਣ ਦੇਖ, ਇਹਦੇ ਦੇਖ, ਦੇਖ।
ਇਹ
ਨਾਲੇ ਤਾਂ ਨਾਲ ਕੋਲੇ ਨਹੀਂ ਖੜਦਾ ਇਹ, ਠੀਕ ਹੈ, ਤੇ ਨਾਲੇ ਉਹ ਆ, ਦੇਖ ਕਰ ਚੈੱਕ।
ਦਲਸ਼ੇਰ
ਆ ਜਾ ਪੁੱਤ, ਆ ਜਾ, ਖੜ ਜਾ ਫਿਰ।
ਆ ਜਾ।
ਆਹ ਵਾਲੀ ਕੱਬੀ ਆ, ਵਿੱਚ ਦੀ ਟੱਪਦੀ, ਸਹੀ ਗੱਲ ਆ ਇਹ।
ਇਹ ਤਾਂ ਵਿੱਚ ਦੀ ਟੱਪਦੀ ਹੈ ਜਾਣ ਕੇ। ਇਹ ਐ ਕਹਿੰਦੀ ਆ ਬਲੌਗ 'ਚ ਮੈਂ ਵੀ ਆਉਣਾ ਹੈ।
ਹਾਂ ਐ ਆ ਬਈ ਸਾਰਾ ਕੰਮ, ਠੀਕ ਆ। ਤੇ ਬਾਕੀ ਘੋੜੀ ਸਿਆਣੀ ਬਹੁਤ ਆ ਬਈ, ਹਨਾ, ਇਹ ਕਿਤੇ ਨਹੀਂ ਜਾਂਦੀ, ਇਹ ਸਿਆਣੀ ਆ। ਤੇ ਉਹ ਥੋੜਾ ਜਿਹਾ ਅੱਲ ਵਾ ਜਿਹੜਾ ਪਰਾਂ ਫਿਰਦਾ, ਠੀਕ ਆ।
ਉਹ ਤਾਂ ਫਿਰ ਜਵਾਨ ਖੂਨ ਆ ਨਾ।
ਹਾਂ, ਇਹ ਤਾਂ ਹੁਣ ਦੇਖ ਲਾ ਵੀ ਇਹ ਵੀ ਨਹੀਂ ਆਉਣ ਦਿੰਦਾ, ਉਹ ਵਗ ਗਿਆ, ਭੱਜ ਜਾਂਦਾ ਉਹਦੀ ਇਹ, ਠੀਕ ਆ। ਪਰ ਜੇ ਇਹਨੂੰ ਫੜਨ ਲੱਗ ਜੇ ਨਾ ਗਗਨ, ਫੋਟੋਆਂ ਵੀਡੀਓ ਬੜੇ ਘੈਂਟ ਆਇਆ ਕਰਨੀ ਹੈ ਹਨਾ।
ਹੂੰ।
ਆ ਜਾ ਓਏ। ਪਰ ਆ ਸਿਆਣੀ ਆ ਤਾਂ ਭਗਤ ਨਹੀਂ ਆ ਵਿਚਾਰੀ ਨਾ ਉੱਠ।
ਲੱਤ ਇਹ ਵੀ ਚਲਾ ਜਾਂਦੀ ਆ।
ਅੱਛਾ ਚੱਲ ਆਇਆ ਤਾਂ ਫਿਰ ਜਾਨਵਰ ਕਰ ਦੇ ਜਾਨਵਰ।
ਕਿਹੜੀ ਚਲਾਉਂਦੀ ਇਹ ਵੀ ਦੱਸ ਦੇ, ਮੈਂ ਤਾਂ ਅੱਗੇ ਹੀ ਖੜਾ ਹੁਣ।
ਅਗਲੀ ਚਲਾਉਂਦੀ ਹੈ ਕਿ ਪਿਛਲੀ?
ਪਿਛਲੀ।
ਪਿਛਲੀ।
ਫੇਰ ਠੀਕ ਆ।
ਆ ਜਾ ਓਏ ਹਸ਼ਰ, ਉਤਰਨ ਆ ਗਿਆ ਦਲਸ਼ੇਰ।
ਨਾ ਐ ਨਾ ਬਚਾਅ ਦਾ ਜ਼ਰੂਰੀ ਆ ਯਾਰ।
ਐ ਆ ਬਈ ਕੰਮ ਘੋੜੀਆਂ ਵਾਲਿਆਂ ਦੇ, ਇੱਥੇ ਹੀ ਰੱਖ ਲੈ ਗੱਟਾ ਖਵਾਉਣੇ ਹੁਣ ਇਹਨੂੰ। ਆ ਚੱਕ ਫਿਰ, ਐ ਆ ਬਈ, ਠੀਕ ਆ, ਨਾਲ ਘੋੜੀ ਤੇ ਨਾਲ ਨਾਲ ਕਿੱਧਰ?
ਇੱਧਰ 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 ਘੁੰਮ ਤੂੰ, ਐ ਘੁੰਮ ਜਾ।
ਇੱਧਰਲੇ ਪਾਸੇ
ਹੋਰ ਬਸ ਭੱਜ ਲਾ ਬਸ।
ਬਸ। ਦੇਖੋ ਬਈ, ਐ ਮਾਸਟਰ ਤੋਂ ਸੇਵਾ ਕਰਾਈ ਦੇ ਪੂਰੀ।
ਆ ਇਹਨੂੰ ਕੰਟੈਂਟ ਮਿਲ ਜੂ। ਉਹ ਤੋਰ ਹੁਣ, ਤੂੰ ਤਾਂ ਤੁਰਦਾ ਹੀ ਨਹੀਂ।
ਇਹਨੂੰ ਮੈਂ ਖੱਬਲ ਵੱਢਣਾ ਪੈ ਕਰੂਗਾ।
ਹੈਂ? ਮਾਸਟਰ ਕੁਛ ਨਹੀਂ ਹੁੰਦਾ।
ਮਾਸਟਰ ਨੇ ਕਾਹਨੂੰ ਕੀਤਾ ਕੰਮ?
ਖੱਬਲ ਵੱਢਿਆ ਕਦੇ? ਪੱਕੀ ਗੱਲ ਆ? ਵਾਧੂ। ਕਿਹਨੂੰ ਪਾਇਆ ਵੱਢ ਕੇ ਓਏ? ਬੱਕਰੀਆਂ ਨੂੰ?
ਗਾਂ ਨੂੰ।
ਹਾਂ, ਅੱਛਾ ਯਾਰ, ਚੰਗੀ ਗੱਲ ਆ। ਮਿੱਤਰ, ਹੁਣ ਉੱਥੇ ਲੈ ਜਾਂਦੇ ਆ।
ਉਹਨੂੰ ਨੈਚੁਰਲ ਡਾਈਟ ਦਿੰਦੇ।
ਨੈਚੁਰਲ ਡਾਈਟ, ਠੀਕ ਹੈ। ਉਹ ਉੱਥੇ ਵਿਚਾਲੇ ਰੱਖ, ਉਹਨਾਂ ਦੇ ਵਿਚਾਲੇ ਰੱਖ, ਉੱਥੇ ਪਾਵਾਂਗੇ।
ਹਾਂ, ਉੱਥੇ ਵੀਡੀਓ ਸੋਹਣੀ ਬਣੀ।
ਹਾਂ, ਸੋਹਣੀ ਬਣੀ। ਇੱਥੇ ਰੱਖ, ਇੱਥੇ ਇਹਨਾਂ ਕੋਲੇ ਵਿਚਾਲੇ। ਉਹ ਉੱਥੇ ਰੱਖ, ਉੱਥੇ। ਦੇਖੀ ਵੀਡੀਓ ਕਿੰਨੀ ਘੈਂਟ ਬਣਦੀ। ਇੱਥੇ ਰੱਖ, ਇਹਨਾਂ ਵਿਚਾਲੇ, ਇੱਥੇ, ਇੱਥੇ ਵੜੂ। ਉਧਰ ਉਹ ਆ ਗਏ। ਬਸ, ਬਸ, control, control room, control room, control. ਇਹ ਨਹੀਂ ਕੰਟਰੋਲ ਹੁੰਦੇ। ਲੈ, ਆਹ ਸਿਆਣੀ ਆ ਯਾਰ। ਹੈਂ? ਥੱਲੇ ਨਹੀਂ, ਉੱਪਰ ਰੱਖਣਾ ਸੀ। ਆਜੂ। ਚੱਕੋ ਬਈ, ਆਹ ਰਾਤ ਆ ਲਿਆ ਕੇ, ਠੀਕ ਹੈ। ਐ ਖਾਂਦੀ ਆ ਇਹ।
ਇਹ ਹੈਪੀ ਕੋਲ ਟ੍ਰੇਨਿੰਗ ਚੱਲ ਰਹੀ ਹੈ ਸਾਡੀ।
ਅੱਛਾ।
ਹੋਰ ਘੋੜੀ ਪਾਲਣ,
ਤੂੰ ਸਿੱਖ ਰਿਹਾ? ਘੋੜੀ ਪਾਲ। ਫੇਰ ਹੀ ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ ਆ। ਖੱਬਲ ਜ਼ਰੂਰੀ ਆ ਬਈ। ਹੈਂ? ਹੈ ਚੜ੍ਹ ਜਾਏਗਾ ਮਾਸਟਰ, ਛਾਲ ਮਾਰ ਕੇ ਚੜ੍ਹ ਜਾਏਗਾ? ਹੈਂ?
ਉਹ ਪਾ ਕੇ ਕਾਠੀ।
ਫੇਰ ਚੜ੍ਹ ਜਾਏਗਾ। ਆ ਜਾ ਓਏ।
ਸਵੇਰ ਦਾ ਟਾਈਮ।
ਦਲਸ਼ੇਰ, ਆ ਜਾਓ, ਆ ਜਾਓ, ਆ ਜਾਓ। ਬਸ ਰੋਕ, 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 ਰੋਕ। ਸਾਈਕਲ ਸੂਕਲ ਦਾ ਸਿੱਟੂ ਤੇਰਾ। ਆ ਜਾ ਫਿਰ, ਆ ਜਾ, ਤੂੰ ਵੀ ਆ ਜਾ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ। ਖੱਬਲ ਕਰ ਰਿਹਾ।
ਖੜਦਾ ਨਹੀਂ ਇਹ।
ਖੜਦਾ ਨਹੀਂ ਹਨਾ, ਉਹ ਦੇਖੋ, ਉਹ ਲੰਘ ਗਈ ਉਹ। ਇਹ ਖਾਈ ਜਾਂਦੀ ਹੈ ਖੜੀ। ਆ ਜਾ ਫਿਰ।
ਦਾਣਾ ਖਾ ਗਿਆ ਤੇ ਬੱਠਲ ਚੋਂ?
ਹੈਂ? ਲੈ ਖਵਾਵਾਂਗੇ, ਇਹਨੂੰ ਵੀ ਖਵਾਵਾਂਗੇ, ਖਾਵਾਂਗੇ। ਆਊ, ਆਊ, ਆਊ। ਬਸ ਖਾ ਲਾ ਫਿਰ, ਖਾ ਲਾ। ਲੈ, ਲੈ। ਮਾਸਟਰ ਤੇਰਾ ਸਾਈਕਲ ਜਾ ਸਿੱਟ।
ਛੱਡ ਦੇਣਗੇ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲੈ ਵੀ, ਆਹ ਸਿਆਣੀ ਆ, ਉਹ ਤਾਂ ਨੱਚ ਟੱਪ ਕੇ ਖੁਸ਼ ਨੇ। ਹੈਪੀ, ਉਹ ਰੇਹੜੀ ਗਲਤ ਖੜਾ ਰੱਖੀ ਆ ਉਹ। ਹੈਂ, ਪੈਰ 'ਚ ਨਾ ਪੈ ਜੇ ਉਹਦੇ। ਐ ਆ ਬਈ। ਆ ਦੇਖੋ ਮਿੱਤਰੋ ਬਈ, ਜਾਨਵਰ ਐ ਰੱਖਣੇ ਪੈਂਦੇ ਆ, ਠੀਕ ਆ। ਖੱਬਲ ਲਿਆਏ ਸੀ ਬਈ ਆ ਗੱਟੇ 'ਚ, ਫੀਡ ਵਾਲੇ 'ਚ, ਠੀਕ ਆ। ਆਹ ਖਾਈ ਜਾਂਦੀ ਆ ਖੜੀ, ਠੀਕ ਆ। ਮਾਸਟਰਾ, ਵੱਢਿਆ ਕਰੇ ਖੱਬਲ?
ਆਹੋ, ਜਦੋਂ ਇੱਕ ਵਾਰੀ ਕਹਿ ਤਾ ਇੱਕ।
ਹੈਂ? ਸਨੈਪਚੈਟ ਵਾਲਿਆਂ ਨੂੰ ਵੀ ਦੱਸ ਦਈਏ, ਸਨੈਪਚੈਟ ਵਾਲਿਆਂ ਨੂੰ ਵੀ ਦੱਸ ਦਈਏ। ਉਧਰ ਤਾਂ ਚਲ ਵਲੌਗ 'ਚ ਤਾਂ ਕਹਿਤਾ।
ਹਾਂਜੀ, ਜ਼ਰੂਰ।
ਜ਼ਰੂਰ?
ਜ਼ਰੂਰ।
ਠੀਕ ਹੈ। ਆਓ ਦੇਖੋ ਉਧਰ।
ਬੰਦਾ ਮਾਸਟਰ ਮਿਹਨਤੀ ਹੈ।
ਬੰਦਾ ਮਿਹਨਤੀ ਹੈ। ਘੋੜੀ ਵੀ ਇਹਨੂੰ ਮਾਰਵਾੜੀ ਦਵਾ ਕੇ ਲਿਆਵਾਂਗੇ। ਉਹ ਦੇਖੀ, ਲੱਕੜ ਹੀ ਖਾਣ ਲੱਗ ਗਿਆ, ਦੇਖੀ। ਆ ਜਾ ਓਏ ਦਲਸ਼ੇਰ।
ਦਲਸ਼ੇਰ, ਆਇਆ।
ਆ ਜਾ, ਆ ਜਾ, ਆ ਜਾ।